Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਪੱਚੀ, ਦਿਨ ਹੈਗਾ ਅੱਜ ਵੀਰਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹੋਰ ਦੀਪ, ਕੀ ਹਾਲ? ਹਾਂਜੀ ਦੋਸਤੋ, ਕਰੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ ਕਰੇਲੇ ਦਾ ਜੀ ਅੱਜ ਦਾ ਜੀ ਚਾਲੀ ਰੁਪਏ ਦਾ ਭਾਅ ਜੀ ਅੱਜ ਦਾ ਜੀ ਨੈਟ ਜੀ। ਬੰਦ ਲਫਾਫੇ ਦਾ ਭਾਅ ਜੀ ਅੱਜ ਦਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਰਿਹਾ ਜੀ ਕ- ਕਰੇਲੇ ਦਾ ਜੀ ਅੱਜ ਦਾ ਜੀ ਬੰਦ ਲਫਾਫੇ ਦਾ। ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬਾਹਰਲੀ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਰੁਪਏ ਦਾ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ ਪੇਠੇ ਦਾ ਜੀ ਅੱਜ ਦਾ ਜੀ ਸੋਲਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ ਜੀ। ਇਹ ਬੰਦ ਲਫਾਫੇ ਦਾ ਭਾਅ ਰਿਹਾ ਜੀ ਪੇਠੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂਗੇ ਕਮਲ ਫਰੂਟ ਕੰਪਨੀ ਬਾਈ ਰਣਜੀਤ ਕੋਲੇ ਖੜੇ ਹਾਂ। ਆਪਾਂ ਗੱਲਬਾਤ ਕਰਦੇ ਹਾਂ ਬਾਈ ਰਣਜੀਤ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ।
ਛੋਟੂ ਓਏ। ਓ ਛੋਟੂ ਆ ਤਿੰਨ ਕਰੇਟੀਆਂ ਤੋਲ ਦੇ
ਆਪਾਂ ਸਾਗ ਬਾਰੇ ਵੀ ਗੱਲਬਾਤ ਕਰਾਂਗੇ ਵੀ ਸਾਗ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਤੇ ਬਾਈ ਰਣਜੀਤ ਕੋਲੇ ਸਾਗ ਹੀ ਸਾਗ ਪਿਆ, ਜੇ ਕਿਸੇ ਨੇ ਵੀ ਲੈਣਾ ਜੀ ਸਾਗ ਪੰਡ ਲੈਣੀ ਪੈਣੀ ਜੇ ਕਿਸੇ ਨੇ ਵੀ ਲੈਣੀ ਹੈ ਜੀ ਪੰਡਾ, ਠੀਕ ਹੈ।
ਪੈਂਹਠ ਰੁਪਏ।
ਤੇ ਕੱਦੂ ਬਾਰੇ ਵੀ ਗੱਲ ਕਰਾ- ਕਰਾਂਗੇ ਬਾਈ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ ਜੀ। ਪੂਰਾ ਟੌਪ ਦਾ ਕੱਦੂ ਹੁੰਦਾ ਬਾਈ ਰਣਜੀਤ ਕੋਲੇ ਵੀ। ਹੋਰ ਬਾਈ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਵੀ ਵਧੀਆ।
ਕਹਿਮਾ ਬਾਈ?
ਵਧੀਆ ਬਈ।
ਤੇ ਸਾਗ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ?
ਬਈ ਸਾਗ ਵਿਕਾ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਦਰਜਨ।
ਅੱਛਾ, ਵੀ ਜੇ ਕਿਸੇ ਨੇ ਵੀ ਲੈਣਾ ਵੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਆ ਵੀ ਪੰਡ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਵੀ ਪੰਡਾ ਹੁੰਦੀਆਂ ਨੇ ਬਾਈ ਰਣਜੀਤ ਕੋਲੇ।
ਬਾਰਾਂ ਗੁੱਟੀਆਂ। ਹਾਂ ਜੀ, ਹੋਲਸੇਲ ਦਾ ਰੇਟ ਆ ਬਈ।
ਹੋਲਸੇਲ ਦਾ ਰੇਟ ਆ ਜੀ ਇਹ, ਠੀਕ ਹੈ ਜੀ, ਕੋਈ ਰਿਟੇਲ ਦਾ ਰੇਟ ਨਹੀਂ ਹੈਗਾ, ਹੋਲਸੇਲ ਦਾ ਰੇਟ ਆ। ਜਿ- ਜਿਨ੍ਹਾਂ ਨੇ ਹੋਲਸੇਲ ਤੇ ਕੰਮ ਕਰਨਾ ਬਾਈ ਨੇ ਦੋਨਾਂ ਲਈ ਆ, ਪੰਡਾ ਲੈਣੀਆਂ ਪੈਣਗੀਆਂ ਜੇ ਕਿਸੇ ਨੇ ਵੀ ਲੈਣੀ ਹੈ, ਚਾਹੇ ਸਾਗ ਲੈ ਜਾਓ ਚਾਹੇ ਪਾਲਕ ਲੈ ਜਾਓ। ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਭਾਅ ਜੀ ਸਾਗ ਦਾ ਤੇ ਪਾਲਕ ਦਾ ਜੀ ਅੱਜ ਦਾ। ਤੇ ਕੱਦੂ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ?
ਕੱਦੂ ਵਿਕਿਆ ਜੀ ਸੱਠ ਪੈਂਹਠ ਰੁਪਏ ਕਿਲੋ।
ਹਾਂਜੀ ਦੋਸਤੋ, ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਰਿਹਾ ਜੀ। ਇਹ ਵੀ ਜੇ ਕਿਸੇ ਨੇ ਵੀ ਬੰਦ ਕ੍ਰੇਟ ਲੈਣੇ ਪੈਣੇ ਜੀ, ਹੋਲਸੇਲ ਦੇ ਰੇਟ ਨੇ ਜੀ ਇਹ ਵੀ, ਠੀਕ ਹੈ, ਬੰਦ ਕ੍ਰੇਟ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ।
ਹੋਲਸੇਲ ਦਾ ਰੇਟ ਆ ਬਈ ਇਹ ਵੀ।
ਕੱਦੂ ਪੂਰਾ ਟੌਪ ਦਾ ਕੱਦੂ ਹੈ ਜੀ ਇਹ।
ਉਹ ਨਾ ਹੋ ਜੀ ਲੌ
ਅੱਲਾ, ਲੌਕੀ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ?
ਲੌਕੀ ਵਿਕਿਆ ਬਈ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਕਿਲੋ।
ਹਾਂਜੀ ਦੋਸਤੋ, ਲੌਕੀ ਵੀ ਪੂਰੀ ਟੌਪ ਦੀ ਲੌਕੀ ਹੈ, ਜੇ ਕਿਸੇ ਨੇ ਵੀ ਲੈਣੀ ਹੈ ਬਾਈ ਰਣਜੀਤ ਕੋਲੇ ਮਿਲ ਜਾਣੀ ਹੈ। ਲੌਕੀ ਦਾ ਭਾਅ ਰਿਹਾ ਜੀ ਅੱਜ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ ਲੌਕੀ ਦਾ ਜੀ ਅੱਜ ਦਾ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਜੀ ਲੌਕੀ ਦਾ।
ਉਧਰ ਸਾਈਡ ਤੇ ਲਾ ਦੋ।
ਹਾਂਜੀ ਦੋਸਤੋ, ਭਿੰਡੀ ਦਾ ਭਾਅ ਵੱਧ ਚੁੱਕੇ ਨੇ ਜੀ। ਭਿੰਡੀ ਦਾ ਭਾਅ ਹੋ ਗਿਆ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਭਿੰਡੀ ਦਾ ਜੀ ਕਿਲੋ ਦਾ ਜੀ। ਤੇ ਪੰਸੇਰੀ ਦਾ ਭਾਅ ਰਿਹਾ ਜੀ ਅੱਸੀ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ, ਭਿੰਡੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਲੇ ਦਾ ਜੀ। ਇਹ ਦਰਜਨ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਜੀ। ਆਹ ਡੰਡੇ ਕੱਚੇ ਕੇਲੇ ਦਾ ਭਾਅ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ ਕੱਚੇ ਦਾ। ਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਦੋ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਬੈਂਗਣੀ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਬੈਂਗਣੀ ਦਾ ਜੀ। ਇਕੱਠੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਪੰਸੇਰੀ ਦਾ ਭਾਅ ਹੁੰਦਾ ਜੀ ਇਹ, ਠੀਕ ਹੈ ਜੀ, ਕੋਈ ਕਿਲੋ ਦਾ ਨਹੀਂ ਹੈਗਾ ਵੈਸੇ। ਤੇ ਜੇ ਕਿਸੇ ਨੇ ਵੀ ਲੈਣੀ ਹੈ, ਪੰਸੇਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਦੋ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਬੈਂਗਣੀ ਦਾ। ਹੋਰ ਕੀ ਹਾਲ ਨੇ ਲੋਟਾਂ?
ਓਕੇ ਵੀਰੇ, ਓਕੇ ਓਕੇ।
ਓਕੇ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਫਾਫੇ ਨਾਲ ਭਾਅ ਰਿਹਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਲਫਾਫੇ ਨਾਲ ਭਾਅ ਜੀ ਨਾਰਮਲ ਕੱਦੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ, ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦਾ ਅੱਜ ਦਾ ਕੀ ਭਾਅ। ਹੋਰ ਕੀ ਹਾਲ ਨੇ ਵੱਡੇ ਭਾਈ, ਕਿਵੇਂ ਹੋ? ਓਕੇ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਰ ਕੀ ਹਾਲ ਨੇ ਅੱਜ? ਵਧੀਆ ਵਧੀਆ, ਓਕੇ ਵੀਰੇ ਓਕੇ। ਹੋਰ ਬੰਦਾ ਕਿਵੇਂ? ਓਕੇ ਓਕੇ ਜਮਾ। ਹਾਂਜੀ ਹਾਂ। ਹਾਂਜੀ ਦੋਸਤੋ, ਆਪਾਂ ਬਾਈ ਹਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ ਜੀ ਅੱਜ ਦਾ ਜੀ। ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹਰੀ ਨਾਲ ਕਰੀ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਜਾਲ ਵਾਲੇ ਕੱਦੂ ਬਾਰੇ ਆਪਾਂ ਗੱਲਬਾਤ ਕਰਦੇ ਬਾਈ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ ਜੀ ਅੱਜ ਦਾ। ਹੋਰ ਬਾਈ ਹਰੀ ਕੀ ਹਾਲ ਨੇ ਬਾਈ?
ਵਧੀਆ ਬਾਈ, ਠੀਕ ਆ।
ਕਾਇਮ ਆ ਬਾਈ?
ਵਧੀਆ ਵਧੀਆ ਬਾਈ।
ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲਿਆ ਜੀ ਅੱਜ?
ਯਾਰ ਕੱਦੂ ਬਾਈ ਵੀ ਕਿਹਾ ਅੱਜ ਸੱਠ ਤੋਂ ਪੈਂਹਠ ਤੱਕ।
ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਜਾਲ ਵਾਲੇ ਕੱਦੂ ਦਾ ਜੀ। ਪੂਰੇ ਟੌਪ ਦਾ ਕੱਦੂ ਹੁੰਦਾ ਬਾਈ ਹੈਰੀ ਕੋਲੇ, ਆਪਾਂ ਦਿਖਾ ਦਿੰਦੇ ਆ ਵੀ ਪੂਰਾ ਕੱਦੂ ਟੌਪ ਦਾ ਹੋਊਗਾ ਜੇ ਕਿਸੇ ਨੇ ਵੀ ਲੈਣਾ ਜੀ। ਜਾਲ ਵਾਲੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਇਹ। ਤੇ ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਈ ਹੈਰੀ ਨਾਲ ਗੱਲਬਾਤ ਕਰ ਸਕਦੇ ਹੋ ਜੀ। ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਬਾਈ ਦਾ। ਤੇ ਬਾਈ ਦੇ ਹੋਲਸੇਲ ਦੇ ਰੇਟ ਨੇ ਜੀ ਇਹ, ਜੇ ਕਿਸੇ ਨੇ ਵੀ ਵੇਚਣਾ ਜਾਂ ਖਰੀਦਣਾ ਜੀ। ਅੱਜ ਦਾ ਭਾਅ ਰਿਹਾ ਜੀ ਕੱਦੂ ਦਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਪੇਠੇ ਦਾ ਜੀ ਅੱਜ ਦਾ ਜੀ ਚੌਦਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਲੈਣੇ ਪੈਣੇ ਜੀ। ਪੇਠਾ ਪੂਰਾ ਟੌਪ ਦਾ ਤਾਜ਼ਾ ਪੇਠਾ ਜੀ ਇਹ ਬਾਈ ਹੈਰੀ ਕੋਲੇ, ਤੇ ਡੇਲੀ ਟੌਪ ਤਾਜ਼ਾ ਪੇਠਾ ਆਉਂਦਾ ਬਾਈ ਕੋਲੇ। ਜੇ ਕਿਸੇ ਨੇ ਵੀ ਲੈਣਾ ਜੀ, ਚੌਦਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਲੈਣੇ ਪੈਣੇ ਜੀ ਪੇਠੇ ਦੇ ਜੀ ਅੱਜ ਦੇ। ਹਾਂਜੀ ਦੋਸਤੋ, ਲੋਕਲ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ। ਇਹ ਲੋਕਲ ਮਿਰਚ ਹੈ ਜੀ, ਬਾਈ ਹਰੀ ਕੋਲੋਂ ਮਿਲ ਜੂ ਇਹ ਵੀ ਲੋਕਲ ਮਿਰਚ ਜੇ ਕਿਸੇ ਨੇ ਲੈਣੀ ਹੈ ਜੀ। ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਮਿਰਚ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣੇ ਹੈ ਜੀ। ਘੱਟੋ ਘੱਟ ਪੰਜ ਕਿਲੋ ਮਿਰਚ ਲੈਣੀ ਪੈਣੀ ਹੈ ਜੀ ਕਿਸੇ ਨੇ ਵੀ ਲੈਣੀ ਹੈ ਜੀ। ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੀਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਤੋਂ ਲੈ ਕੇ ਇੱਕ ਸੌ ਅੱਸੀ ਰੁਪਏ ਤੱਕ ਦਾ ਭਾਅ ਜੀ ਪੰਸੀਰੀ ਦਾ। ਹਾਂਜੀ ਦੋਸਤੋ, ਜੇ ਕਿਸੇ ਨੇ ਵੀ ਪੰਸੀਰੀ ਲੈਣੀ ਹੈ, ਸਾਂਟ ਕੇ ਲੈਣੀ ਆ ਤਾਂ ਪੈਂਤੀ ਰੁਪਏ ਕਿਲੋ ਆ ਜੀ। ਜੇ ਕਿਸੇ ਨੇ ਮੰਨ ਕੇ ਚਲੋ ਵੀ ਇਦਾਂ ਹੀ ਭਰਨਾ, ਬਾਈ ਹੋਰੀ ਕਹਿੰਦੇ ਵੀ ਡੇਢ ਸੌ ਰੁਪਏ ਪੰਸੀਰੀ ਲਾ ਦਾਂਗੇ ਚਿੱਬੜਾਂ ਦੀ, ਤੇ ਤੀਹ ਰੁਪਏ ਕਿਲੋ ਮਿਲ ਜੂਗਾ ਜੀ ਚਿੱਬੜ, ਜੇ ਕਿਸੇ ਨੇ ਵੀ ਬਿਨਾਂ ਸਾਂਟੇ ਲੈਣਾ ਜੀ। ਹਾਂਜੀ ਦੋਸਤੋ, ਦੇਸੀ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੀਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਪੰਸੀਰੀ ਦਾ ਜੀ ਦੇਸੀ ਗਵਾਰੇ ਦਾ ਜੀ ਅੱਜ ਅੱਜ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਦੇਸੀ ਗਵਾਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ, ਪੈਨਸਲ ਮਟਰ ਦਾ ਭਾਅ ਜੀ ਅੱਜ ਦਾ ਜੀ ਇੱਕ ਸੌ ਸੱਠ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਕਿਲੋ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ, ਪੈਨਸਲ ਮਟਰਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੀਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਪੰਸੀਰੀ ਦਾ ਜੀ ਅੱਜ ਦਾ ਜੀ। ਜੇ ਕਿਲੋ ਖਰੀਦਣੀ ਹੈ ਜੀ, ਕਿਸੇ ਨੇ ਵੀ ਕਿਲੋ ਲੈਣੀ ਹੈ ਜੀ, ਤਾਂ ਕਿਲੋ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੌ ਤੋਂ ਲੈ ਕੇ ਇੱਕ ਸੌ ਦਸ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ ਕੱਚੇ ਚੌਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲੋਕਲ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਜੀ। ਇਹ ਲੋਕਲ ਦਾ ਭਾਅ ਜੀ ਅੱਜ ਦਾ ਜੀ, ਬੰਦ ਲਿਫਾਫੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਹੈ ਜੀ। ਪੰਦਰਾਂ ਨੰਬਰ ਦੁਕਾਨ ਤੇ ਆਉਂਦੀ ਹੈ ਗੋਭੀ ਜੀ ਇਹ, ਕਿਸੇ ਨੇ ਵੀ ਲੈਣੀ ਹੈ। ਲੋਕਲ ਗੋਭੀ ਹੈ ਜੀ, ਪੂਰੀ ਟੌਪ ਦੀ ਲੋਕਲ ਗੋਭੀ ਆਉਂਦੀ ਹੈ ਆਪਣੀ ਪੰਜਾਬ ਦੀ ਜੀ ਇਹ, ਠੀਕ ਹੈ ਜੀ। ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲੋਕਲ ਅਰਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਰਬੀ ਦਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਰਬੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਦਰਕ ਦਾ ਜੀ ਅੱਜ ਦਾ ਜੀ ਸੱਤਰ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਪਹਾੜੀ ਗਾਜਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਤੀਹ ਰੁਪਏ ਕਿਲੋ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ ਜੀ। ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਗਾਜਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦੇ। ਆਪਾਂ ਆਲੂ ਤੇ ਪਿਆਜ਼ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ, ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਆਲੂ ਡਾਇਮੰਡ ਆਲੂ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਬਾਬੂ ਜੀ?
बहुत बढ़िया, बहुत बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ?
डायमंड भी गया जी साढ़े चार सौ लेकर साढ़े पाँच सौ।
ਅੱਛਾ, ਸਾਢੇ ਚਾਰ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ।
साढ़े पाँच सौ।
ਪੂਰਾ ਵਧੀਆ ਐਲ ਆਰ ਵਿਕਿਆ ਜੀ, ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਐਲ ਆਰ ਦਾ।
एल आर भी गया पाँच सौ। ख्याति तीन सौ।
ਖੇਤੀ ਦਾ ਭਾਅ ਰਿਹਾ ਜੀ ਆਲੂ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਰਿਹਾ ਜੀ ਖੇਤੀ ਆਲੂ ਦਾ ਜੀ ਅੱਜ ਦਾ ਜੀ। ਇਹ ਇਹ ਵੀ ਵਧੀਆ ਟੌਪ ਦਾ ਆਲੂ ਹੁੰਦਾ ਜੀ, ਤਿੰਨ ਸੌ ਰੁਪਏ ਦਾ ਭਾਅ ਰਿਹਾ ਜੀ ਖੇਤੀ ਆਲੂ ਦਾ ਜੀ ਅੱਜ ਦਾ ਜੀ। ਬੰਦ ਗੱਟਾਂ ਦਾ ਭਾਅ ਜੀ ਅੱਜ ਦਾ ਜੀ ਆਲੂ ਦਾ। ਤੇ ਵੇਚਣਾ ਜਾਂ ਖਰੀਦਣਾ ਜੀ ਤਾਂ ਆਪਾਂ ਬਾਬੂ ਜੀ ਦਾ ਨੰਬਰ ਵੀ ਪਾ ਦਾਂਗੇ ਸਕਰੀਨ ਤੇ, ਤੁਸੀਂ ਗੱਲਬਾਤ ਕਰ ਸਕਦੇ ਹੋ ਜੀ।
ला।
ਤੇ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਤੇ ਐਲ ਆਰ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਐਲ ਆਰ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਪਿਆਜ਼ ਹੀ ਪਿਆਜ਼ ਹੋਇਆ ਪਿਆ ਜੀ। ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ ਜੀ, ਵੀ ਰੇਟ ਘਟ ਚੁੱਕੇ ਨੇ ਪਿਆਜ਼ ਦੇ ਜੀ। ਤੇ ਆਪਾਂ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲਾਲ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਲਾਲ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਪੂਰਾ ਟੌਪ ਦਾ ਲਾਲ ਪਿਆਜ਼ ਆ, ਜੇ ਕਿਸੇ ਨੇ ਵੀ ਲੈਣਾ ਜੀ, ਪੂਰਾ ਸੁੱਕਾ ਟੌਪ ਦਾ ਪਿਆਜ਼ ਆ ਜੀ। ਇਹ ਬੰਦ ਗੱਟੇ ਲੈਣੇ ਪੈਣੇ ਜੀ, ਆਪਾਂ ਗੱਟੇ ਵੀ ਦਿਖਾ ਦਿੰਦੇ ਆ ਜੀ, ਬੰਦ ਗੱਟੇ ਲੈਣੇ ਪੈਣੇ ਜੀ। ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ, ਪਿਆਜ਼ ਦਾ ਜੀ ਅੱਜ ਦਾ। ਪੂਰਾ ਲਾਲ ਪਿਆਜ਼ ਆ ਜੀ ਟੌਪ ਦਾ। ਤੇ ਆਪਾਂ ਛੋਟੀ ਪੈਕਿੰਗ ਵੀ ਦਿਖਾ ਦਿੰਦੇ ਆ ਜੀ ਪਿਆਜ਼ ਦੀ। ਤੇ ਇਹ ਨਾਸਕ ਦਾ ਪਿਆਜ਼ ਆ ਜੀ, ਇਹ ਵੀ ਪੂਰਾ ਟੌਪ ਦਾ ਜੀ, ਤੀਹ ਕਿਲੋ ਦੀ ਭਰਤੀ ਹੁੰਦੀ ਆ ਜੀ ਨਾਸਕ ਦੇ ਪਿਆਜ਼ ਦੀ ਇਹ ਵੀ। ਤੇ ਤੇਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ, ਇਹ ਛੋਟੀ ਪੈਕਿੰਗ ਮਿਲ ਜੂ ਜੇ ਕਿਸੇ ਨੇ ਵੀ ਲੈਣੀ, ਇਹ ਤੀਹ ਕਿਲੋ ਦੀ ਪੈਕਿੰਗ ਹੁੰਦੀ ਹੈ ਜੀ ਇਹ। ਹਾਂਜੀ ਦੋਸਤੋ, ਐਮਪੀ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਐਮਪੀ ਪਿਆਜ਼ ਦਾ ਪਿਆਜ਼ ਦਾ ਜੀ ਅੱਜ ਦਾ ਜੀ। ਐਮਪੀ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵੀ ਬੰਦ ਗੱਟੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ ਜੀ ਪੰਦਰਾਂ ਰੁਪਏ ਕਿਲੋ ਮਿਲ ਜੂਗਾ ਜੀ ਪਿਆਜ਼। ਪੂਰਾ ਟੌਪ ਦਾ ਪਿਆਜ਼ ਹੈ ਜੀ, ਸੁੱਕਾ ਪਿਆਜ਼ ਹੈ ਜੀ ਇਹ। ਹਾਂਜੀ ਦੋਸਤੋ, ਆਪਾਂ ਜੂਟ ਦਾ ਪਿਆਜ਼ ਵੀ ਦਿਖਾ ਦਿੰਦੇ ਹਾਂ ਵੀ ਜੂਟ ਦੇ ਪਿਆਜ਼ ਦਾ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਜੂਟ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਨਾਸਕ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੋਲਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਪੂਰਾ ਟੌਪ ਦਾ ਵਧੀਆ ਪਿਆਜ਼ ਆ ਜੀ, ਪਿਆਜ਼ਾਂ ਦੇ ਭਾਅ ਘਟ ਚੁੱਕੇ ਨੇ ਜੀ। ਤੇ ਵਧੀਆ ਜੂਟ ਦਾ ਪਿਆਜ਼ ਆ ਜੀ, ਪੂਰਾ ਸੁੱਕਾ ਪਿਆਜ਼ ਆ ਜੀ ਇਹ, ਸੋਲਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ, ਨਾਸਕ ਦੇ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਲਸਣ ਦਾ ਜੀ ਅੱਜ ਦਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ। ਲਸਣ ਦਾ ਭਾਅ ਘਟ ਚੁੱਕੇ ਨੇ ਜੀ, ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਆਪਾਂ ਸੇਬ ਦੀ ਬੋਲੀ ਦਿਖਾਉਂਦੇ ਆ ਵੀ ਕੀ ਭਾਅ ਚੱਲ ਰਿਹਾ ਜੀ ਬੋਲੀਆਂ ਤੇ ਜੀ। ਸੇਬ ਜੀ ਬਹੁਤ ਮੰਦਾ ਚੱਲ ਰਿਹਾ ਜੀ ਸੇਬਾਂ ਦਾ ਭਾਅ ਜੀ ਅੱਜ ਦਾ ਜੀ। ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਬੋਲੀ ਤੇ ਜੀ ਸੇਬ ਜੀ।
ਲਾਈ ਚਾਰ ਸੌ ਦਸ, ਲਾਈ ਚਾਰ ਸੌ ਦਸ, ਲਾਈ ਚਾਰ ਸੌ ਦਸ, ਲਾਈ ਚਾਰ ਸੌ ਦਸ, ਲਾਈ ਚਾਰ ਸੌ ਦਸ।
ਦੇਖ ਕੇ ਕਰਾਈ ਵੀ ਆਪਦੀ, ਠੀਕ ਹੈ।
ਓ ਹੈਲੋ, ਓਏ ਉਰੇ ਦਸ ਰੁਪਏ ਵੇਚਦਾ ਵੀਰੇ।
ਇਹ ਕਈ ਪੇਟੀ ਹੈ?
ਇਹ ਉਨਤਾਲੀ ਨੇ, ਉਹ ਸੋਲਾਂ ਨੇ।
ਆ ਜਾ।
ਇਹ ਚਾਰ ਸੌ ਦਸ ਰੁਪਏ ਉਨਤਾਲੀ ਆਏ ਤੇ ਉਹ ਤੋਂ ਕੀ ਲੈਣਾ ਮੈਨੂੰ ਲਾਇਆ ਨਾਲ ਮਿਲਣਗੇ, ਉਹ ਜਹਾਜ਼ ਜਾਊਗਾ, ਗੱਡੀ 'ਚ ਹੋਊਗਾ, ਹੋਰ ਕਾ ਜਾਊ।
ਹਾਂਜੀ ਦੋਸਤੋ, ਪੂਰਾ ਟੌਪ ਦਾ ਸੇਬ ਆ ਜੀ ਇਹ।
ਲਾਈ ਚਾਰ ਸੌ ਦਸ ਲੈ ਲੈ ਮੀਆਂ, ਸੌਦਾ ਠੀਕ ਹੈ, ਰੰਗ ਦੇ ਕਿੰਨਾ ਮਾਲ ਤੇ। ਇਹ ਸੇਬ
ਹਾਂਜੀ ਦੋਸਤੋ, ਬੋਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੂਰੇ ਟੌਪ ਦੇ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਰ ਸੌ ਪੰਜ ਰੁਪਏ ਤੱਕ ਦਾ ਭਾਅ ਰਿਹਾ ਜੀ ਬੋਲੀ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ।
चलो भी साइड पे हो भाई, आगे हो, आगे।
ਸੱਠ ਸੱਠ ਵੇਤਾ ਜਾਏ, ਸੱਠ ਵੇ, ਇਹ ਸੱਠ ਵੇਤਾ, ਪੈਂਹਠ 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 ਪੈਂਹਠ, ਸੱਤਰ ਸੱਤਰ ਸੱਤਰ, ਲਾਈ ਸੱਤਰ, ਲਾਈ ਸੱਤਰ, ਨੱਬੇ, ਪਚਾਨਵੇਂ, ਪੰਜ, ਚਾਰ ਸੌ ਪੰਜ, ਚਾਰ ਸੌ ਪੰਜ ਵੇਤਾ, ਚਾਰ ਸੌ ਪੰਜ ਜਾਏ, ਚਾਰ ਦਸ, ਪੰਦਰਾਂ ਪੰਦਰਾਂ, ਲਾਈ ਪੰਦਰਾਂ ਵੇਤਾ ਵੀਰੇ, ਜਾਏ ਜਾਏ ਪੰਦਰਾਂ।
ਚੌਵੀ ਹਜ਼ਾਰ ਰੁਪਏ ਦੇ ਦੋ। ਚੌਵੀ ਹਜ਼ਾਰ।
ਆ ਚਾਰ ਸੌ ਦਸ ਰੁਪਏ ਲੈ ਕੇ ਇੱਧਰ ਕੀ ਨਾਮ ਹੈ? ਹਾਂ, ਸੁਨੀਲ।
ਹਾਂਜੀ ਦੋਸਤੋ, ਚਾਰ ਸੌ ਦਸ ਰੁਪਏ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ, ਪੇਟੀ ਦਾ ਜੀ, ਬੰਦ ਪੇਟੀਆਂ ਦਾ ਭਾਅ ਜੀ ਬੋਲੀ ਦਾ ਜੀ ਅੱਜ ਦਾ।
ਪੰਜ ਰੁਪਏ। ਹਾਂ ਬਈ, ਜਾਏ ਆਈ ਬੇਟਾ।
ਹਾਂਜੀ ਦੋਸਤੋ, ਪੂਰਾ ਵਧੀਆ ਸੇਬ ਟੌਪ ਦਾ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ ਅੱਠ ਸੌ ਰੁਪਏ ਦਾ ਭਾਅ ਰਿਹਾ ਜੀ, ਬੰਦ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ, ਪੂਰਾ ਟੌਪ ਦਾ ਸੇਬ ਹੈ ਜੀ, ਅੱਠ ਸੌ ਰੁਪਏ ਦਾ ਭਾਅ ਜੀ ਬੋਲੀ ਦਾ ਜੀ ਅੱਜ ਦਾ ਜੀ ਇਹ।
ਬੰਦ ਤਾਂ ਕਰਦੇ ਤੇ ਹੱਕ ਮਾਰੀ ਜਾ।
अखिलेश साध लिखता मैंने।
ਹਾਂਜੀ ਦੋਸਤੋ, ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੋਲੀ ਦਾ ਭਾਅ ਰਿਹਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਪੰਜ ਰੁਪਏ ਤੱਕ ਦਾ ਵੀ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਜੀ ਅੱਜ ਦਾ।
शरीफ। अखिलेश शरीफ।
पाँच है यार।
ਲਓ ਪੰਜ ਸੌ, ਹਾਂ ਬਈ, ਪੰਜ ਸੌ, ਲਓ ਪੰਜ ਸੌ, ਲਓ ਪੰਜ ਸੌ ਹੈਗੇ ਇੱਕੀ ਨੌ ਤੀਹ ਗੱਡੀਆਂ।
ये ये ध्यान रखना।
ਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ ਜੀ ਇਹ ਤੀਹ ਤੋਂ ਲੈ ਕੇ ਤੇਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਪੂਰਾ ਟੌਪ ਦਾ ਕੇਲਾ ਜੀ ਇਹ, ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕੱਟਣ ਦਾ ਭਾਅ ਰਿਹਾ ਜੀ ਮਸੰਮੀ ਦਾ ਜੀ ਅੱਜ ਦਾ ਜੀ ਸਾਢੇ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਬੰਦ ਕੱਟਣ ਦਾ ਭਾਅ ਜੀ ਅੱਜ ਦਾ ਜੀ ਮਸੰਮੀ ਦਾ ਜੀ ਅੱਜ ਦਾ। ਮਸੰਮੀ ਦੇ ਭਾਅ ਵੱਧ ਚੁੱਕੇ ਨੇ ਜੀ। ਤੇ ਆਪਾਂ ਨਰੀਅਲ ਦਾ ਵੀ ਭਾਅ ਦੱਸਦੇ ਵੀ ਨਰੀਅਲ ਦਾ ਭਾਅ ਜੀ, ਪਾਣੀ ਵਾਲੇ ਨਰੀਅਲ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਛੇ ਸੌ ਰੁਪਏ ਦਾ ਭਾਅ ਜੀ ਅੱਜ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਅੱਜ ਦਾ ਜੀ। ਘੱਟੋ ਘੱਟ ਦਸ ਪੀਸ ਲੈਣੇ ਪੈਣੇ ਜੀ ਇਹਦੇ ਬੰਦ ਲਿਫਾਫੇ ਦੇ ਵਿੱਚ ਦਸ ਪੀਸ ਹੁੰਦੇ ਜੀ, ਤੇ ਦਸ ਪੀਸਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਛੇ ਸੌ ਰੁਪਏ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਨੂਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਬੰਦ ਕਰੇਟਾ ਦਾ ਭਾਅ ਜੀ ਕੇਨੂਆਂ ਦਾ ਜੀ ਅੱਜ ਦਾ ਜੀ। ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਕੇਨੂਆਂ ਦਾ ਜੀ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਪਪੀਤੇ ਦਾ ਜੀ ਅੱਜ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬਾਲਾਂ ਵਾਲੇ ਨਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਰੁਪਏ ਦਾ ਪੀਸ ਦਾ ਭਾਅ ਜੀ ਅੱਜ ਦਾ ਜੀ। ਇਹ ਬਾਲਾਂ ਵਾਲੇ ਨਰੀਅਲ ਦਾ ਭਾਅ ਜੀ ਅੱਜ ਦਾ ਜੀ ਪੀਸ।